Good evening everyone. बताना जरा, स्क्रीन शो हो रही है? And am I audible? ਬੱਚੇ, ਸਕਰੀਨ ਸ਼ੋ ਹੋ ਰਹੀ ਹੈ? Tell me, hurry up. Yes, ma'am. Is everything okay? Yes, ma'am. ਚਲੋ, ਸੁਬਹ ਅੱਜ ਆਪਾਂ ਇਹ ਚੈਪਟਰ ਖਤਮ ਕੀਤਾ ਸੀ ਅਰਲੀ ਮਾਰਨਿੰਗ ਦੇ ਵਾਲੀ ਵਾਲੀ ਕਲਾਸ ਦੇ ਵਿੱਚ। ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਇੱਕ ਵਾਰੀ ਰਿਵਾਈਜ਼ ਕਰ ਦਿੰਨੀ ਆ। ਮਹਾਤਮਾ ਗਾਂਧੀ ਦਾ ਜਨਮ ਗੁਜਰਾਤ ਪੋਰਬੰਦਰ ਵਿੱਚ ਹੋਇਆ। ਜਨਮ ਦੋ ਅਕਤੂਬਰ ਅਠਾਰਾਂ ਸੌ ਉਣੱਤਰ। ਪੂਰਾ ਨਾਮ ਮੋਹਨਦਾਸ ਕਰਮਚੰਦ ਗਾਂਧੀ ਸੀ। ਪਿਤਾ ਦਾ ਨਾਮ ਕਰਮਚੰਦ ਗਾਂਧੀ ਪੋਰਬੰਦਰ ਦੇ ਵਿੱਚ ਦੀਵਾਨ ਦਾ ਕੰਮ ਕਰਦੇ ਸੀ। ਮਾਤਾ ਦਾ ਨਾਮ ਪੁਤਲੀ ਬਾਈ ਸੀ। ਧਾਰਮਿਕ ਵਿਚਾਰਾਂ ਵਾਲੇ ਸੀ। ਹਰੀਸ਼ ਚੰਦਰ ਦੀਆਂ ਕਹਾਣੀਆਂ ਸੁਣਾਉਂਦੀ ਸੀ ਗਾਂਧੀ ਜੀ ਨੂੰ। ਸੱਚ ਤੇ ਹਿੰਸਾ ਦੇ ਬੀਜ ਗਾਂਧੀ ਵਿੱਚ ਇਹਨਾਂ ਨੇ ਹੀ ਬੋਏ ਸੀ। ਠੀਕ ਹੈ, ਉਹਨਾਂ ਦੇ ਨੇਤਰਤਵ ਤੇ ਚੱਲਦੇ ਹੋਏ ਗਾਂਧੀ ਜੀ ਨੇ ਪੂਰੇ ਦੇਸ਼ ਨੂੰ ਆਜ਼ਾਦੀ ਦਿਵਾਉਣ ਵਾਸਤੇ ਯੋਗਦਾਨ ਪਾਇਆ। ਕਸਤੂਰਬਾ ਦੇ ਨਾਲ ਕੀ ਹੋਇਆ? ਇਹਨਾਂ ਦਾ ਤੇਰਾਂ ਸਾਲ ਦੀ ਉਮਰ ਦੇ ਵਿੱਚ ਵਿਆਹ ਹੋ ਗਿਆ ਸੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਨੈਕਸਟ ਹੈ, ਉਸ ਤੋਂ ਬਾਅਦ ਕਾਬਾ ਗਾਂਧੀ ਦੇ ਨਾਮ ਨਾਲ ਕਿਹਨੂੰ ਜਾਣਿਆ ਜਾਂਦਾ ਸੀ? ਕਰਮਚੰਦ ਗਾਂਧੀ। ਠੀਕ ਹੈ ਜੀ, ਕਿੰਨੇ ਸਾਲ ਦੀ ਉਮਰ ਵਿੱਚ ਵਿਆਹ ਹੋਇਆ ਸੀ ਇਹਨਾਂ ਦਾ? ਤੇਰਾਂ ਸਾਲ ਦੀ। ਕਾਨੂੰਨ ਦੀ ਪੜ੍ਹਾਈ ਕਿੱਥੇ ਪੂਰੀ ਕਰਕੇ ਆਏ ਸੀ? ਇੰਗਲੈਂਡ ਦੇ ਵਿੱਚ। ਹਿੰਦੂ ਧਰਮ ਦੀ ਕਿਹੜੀ ਕਿਤਾਬ ਦਾ ਇਹਨਾਂ ਦੇ ਉੱਤੇ ਜ਼ਿਆਦਾ ਪ੍ਰਭਾਵ ਪਿਆ ਸੀ? ਗੀਤਾ ਦਾ। ਵਕਾਲਤ ਦੀ ਸ਼ੁਰੂਆਤ ਇਹਨਾਂ ਨੇ ਬੰਬਈ ਤੋਂ ਕੀਤੀ ਸੀ। ਠੀਕ ਹੈ ਜੀ, ਹਿੰਦ ਸਵਰਾਜ ਕਿੰਨੇ ਲਿਖੀ ਸੀ? ਮਹਾਤਮਾ ਗਾਂਧੀ ਨੇ, ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ। ਦੋ ਆਸ਼ਰਮ ਦੀ ਸਥਾਪਨਾ ਕੀਤੀ ਸੀ ਇਹਨਾਂ ਨੇ, ਇੱਕ ਤਾਂ ਟੋਲਸਟੋਏ ਦੀ ਕੀਤੀ ਸੀ, ਇੱਕ ਫਿਨਿਕਸ ਦੀ। ਸਭ ਤੋਂ ਵੱਧ ਇਹਨਾਂ ਦੇ ਜੀਵਨ ਦੇ ਉੱਤੇ ਕਿਹੜੀ ਵਿਚਾਰਧਾਰਾ ਦਾ ਪ੍ਰਭਾਵ ਸੀ? ਲਿਓ ਟੋਲਸਟੋਏ ਦਾ, ਇਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ। ਮਹਾਤਮਾ ਗਾਂਧੀ ਕਿਸ ਦੇ ਬੁਲਾਉਣ ਤੇ ਦੱਖਣੀ ਅਫਰੀਕਾ ਦੇ ਵਿੱਚ ਗਏ ਸੀ? ਦਾਦਾ ਅਬਦੁੱਲਾ ਦੇ। ਠੀਕ ਹੈ, ਇਹ ਵੀ ਆਪਾਂ ਸੁਬਾਹ ਕਰ ਹੀ ਚੁੱਕੇ ਹਾਂ। ਜਿਹੜੇ ਦੋ ਆਸ਼ਰਮ ਬਣਾਏ ਸੀ, ਇੱਕ ਤਾਂ ਇਹਨਾਂ ਨੇ ਦੋਨੇ ਸਾਊਥ ਅਫਰੀਕਾ ਦੇ ਵਿੱਚ ਬਣੇ ਸੀ, ਇੱਕ ਡਰਬਨ ਦੇ ਵਿੱਚ, ਇੱਕ ਜੋਹਨਸਬਰਗ ਦੇ ਵਿੱਚ। ਠੀਕ ਹੈ, ਦੱਖਣੀ ਅਫਰੀਕਾ ਦੇ ਵਿੱਚ ਕਿਹੜੀ ਬੰਦਰਗਾਹ ਦੇ ਵਿੱਚ ਪਹੁੰਚੇ ਸੀ? ਡਰਬਨ। ਮਹਾਤਮਾ ਗਾਂਧੀ ਦੱਖਣੀ ਅਫਰੀਕਾ ਵਿੱਚ ਕਿਹੜੀ ਸੰਸਥਾ ਇਹਨਾਂ ਨੇ ਬਣਾਈਆਂ ਸੀ? ਇੱਕ ਤਾਂ ਕੋਚਰਬ ਆਸ਼ਰਮ ਬਣਾਇਆ ਸੀ, ਟੋਲਸਟੋਏ ਫਾਰਮ ਬਣਾਇਆ ਸੀ, ਮਤਲਬ ਫਿਨਿਕਸ ਫਾਰਮ ਬਣਾਇਆ ਸੀ, ਠੀਕ ਹੈ, ਨੈਟਾਲ ਭਾਰਤੀ ਕਾਂਗਰਸ।
ਉਸ ਤੋਂ ਬਾਅਦ ਇਹਨਾਂ ਨੇ ਕੀ ਕਰਿਆ ਸੀ? ਭੁੱਖ ਹੜਤਾਲ ਕਿਹੜੇ ਅੰਦੋਲਨ ਤੋਂ ਸ਼ੁਰੂ ਕੀਤੀ ਸੀ? ਅਹਿਮਦਾਬਾਦ ਅੰਦੋਲਨ ਤੋਂ। ਠੀਕ ਹੈ। ਅੰਟੂ ਦੀ ਲਾਸਟ ਕਿਹਨੇ ਦਿੱਤੀ ਸੀ? ਹੈਨਰੀ ਪੋਲਕ ਨੇ ਦਿੱਤੀ ਸੀ। ਮਹਾਤਮਾ ਗਾਂਧੀ ਨੂੰ ਰਸਕਿਨ ਦੀ ਕਿਤਾਬ ਅੰਟੂ ਦੀ ਲਾਸਟ, ਠੀਕ ਹੈ, ਕਿਹਨੇ ਦਿੱਤੀ ਸੀ? ਹੈਨਰੀ ਪੋਲਕ ਨੇ ਦਿੱਤੀ ਸੀ। ਮਹਾਤਮਾ ਗਾਂਧੀ ਨੇ ਭਾਰਤ ਦੇ ਲੋਕਾਂ ਦੇ ਦੱਖਣੀ ਅਫਰੀਕਾ ਦੇ ਹਾਲਤ ਨੂੰ ਬਿਆਨ ਕਰਨ ਦੇ ਲਈ ਇੱਕ ਪੰਫਲੇਟ ਛਪਾਇਆ ਸੀ। ਉਹ ਪੰਫਲੇਟ ਦਾ ਨਾਮ ਸੀ ਗ੍ਰੀਨ ਪੰਫਲੇਟ। ਠੀਕ ਹੈ। ਕਲਕੱਤਾ ਅਧਿਵੇਸ਼ਨ ਦੇ ਵਿੱਚ ਇਹਨਾਂ ਨੇ ਕਦੋਂ ਭਾਗ ਲਿਆ ਸੀ? ਕਾਂਗਰਸ ਦਾ ਅਧਿਵੇਸ਼ਨ ਹੋਇਆ ਸੀ ਕੈਲਕਟਾ ਦੇ ਵਿੱਚ, ਉੱਨੀ ਸੌ ਇੱਕ ਵਿੱਚ ਇਹਨਾਂ ਨੇ ਭਾਗ ਲਿਆ। ਠੀਕ ਹੈ ਜੀ। ਇਹਨਾਂ ਨੇ ਇੱਕ ਲੜਾਈ ਹੋਈ ਸੀ ਜਿਹਦੇ ਵਿੱਚ ਇਹਨਾਂ ਨੇ ਐਂਬੂਲੈਂਸ ਦੀ ਸੇਵਾ ਕੀਤੀ ਸੀ। ਉਹ ਲੜਾਈ ਕਿਹੜੀ ਸੀ? ਬੋਇਰ ਦਾ ਯੁੱਧ ਸੀ। ਕਲੀਅਰ? ਮਹਾਤਮਾ ਗਾਂਧੀ ਦੱਖਣੀ ਅਫਰੀਕਾ ਦੇ ਵਿੱਚ ਇੱਕ ਐਕਟ ਦਾ ਵਿਰੋਧ ਕਰਦੇ ਹੋਏ, ਐਕਟ ਸੀਗਾ ਦਾ ਏਸ਼ੀਆਟਿਕ ਰਜਿਸਟ੍ਰੇਸ਼ਨ ਐਕਟ ਉੱਨੀ ਸੌ ਛੇ, ਦਾ ਏਸ਼ੀਆਟਿਕ ਰਜਿਸਟ੍ਰੇਸ਼ਨ ਐਕਟ ਉੱਨੀ ਸੌ ਛੇ। ਨੈਕਸਟ, ਉਸ ਤੋਂ ਬਾਅਦ ਨਮਕ ਕਾਨੂੰਨ ਨੂੰ ਤੋੜਨ ਲਈ ਗਾਂਧੀ ਜੀ ਨੇ ਕਿੰਨੇ ਦਿਨ ਦੀ ਯਾਤਰਾ ਕੀਤੀ ਗਈ ਡਾਂਡੀ ਨਾਮ ਦੇ ਸਥਾਨ ਤੇ ਤੇ ਨਮਕ ਕਾਨੂੰਨ ਤੋੜਿਆ ਸੀ? ਉਹ ਯਾਤਰਾ ਸੀ ਟੋਟਲ ਚੌਵੀ ਦਿਨਾਂ ਦੀ। ਠੀਕ। ਫਿਨਿਕਸ ਆਸ਼ਰਮ ਕਿੰਨਾ ਨੇ ਇਹਨਾਂ ਨੇ ਕਿੱਥੇ ਬਣਵਾਇਆ ਸੀ? ਸਾਊਥ ਅਫਰੀਕਾ ਦੇ ਵਿੱਚ, ਡਰਬਨ ਦੇ ਵਿੱਚ। ਮੈਂ ਤੁਹਾਨੂੰ ਪਹਿਲੇ ਹੀ ਦੱਸਤਾ। ਗਾਂਧੀ ਭਾਰਤ ਕਦੋਂ ਵਾਪਸ ਆਏ ਸੀ? ਨੌਂ ਜਨਵਰੀ ਉੱਨੀ ਸੌ ਪੰਦਰਾਂ। ਸੁਬਾ ਬਹੁਤ ਅੱਛੇ ਤਰੀਕੇ ਨਾਲ ਰੈਡੀ ਕਰਵਾਇਆ ਇਹ ਵਾਲਾ ਕੁਐਸਚਨ। ਦੂਜੀ ਗੋਲਮੇਜ ਕਾਨਫਰੰਸ ਦੇ ਵਿੱਚ ਇਹਨਾਂ ਨੇ ਕਦੋਂ ਹਿੱਸਾ ਲਿਆ ਸੀ? ਉੱਨੀ ਸੌ ਇਕੱਤੀ ਦੇ ਵਿੱਚ। ਟਰਸਟ ਟਰਸਟੀਸ਼ਿਪ ਦੀ ਧਾਰਨਾ ਵੀ ਇਹਨਾਂ ਨੇ ਦਿੱਤੀ, ਮਹਾਤਮਾ ਗਾਂਧੀ ਨੇ ਦਿੱਤੀ ਸੀ। ਮਹਾਤਮਾ ਗਾਂਧੀ ਨੂੰ ਕਦੋਂ ਕਤਲ ਕਤਲ ਕੀਤਾ ਗਿਆ ਸੀ? ਉੱਨੀ ਸੌ ਅੜਤਾਲੀ ਦੇ ਵਿੱਚ। ਮਹਾਤਮਾ ਗਾਂਧੀ ਦੀਆਂ ਬੁੱਕਸ ਕਿਹੜੀਆਂ-ਕਿਹੜੀਆਂ ਸੀਗੀਆਂ, ਲਿਖਤਾਂ ਕਿਹੜੀਆਂ-ਕਿਹੜੀਆਂ ਸੀ? ਇੱਕ ਤਾਂ ਯੰਗ ਇੰਡੀਆ ਸੀ, ਸੱਤਿਆਗ੍ਰਹਿ ਸੀ, ਹਿੰਦ ਸਵਰਾਜ ਐਂਡ ਇੰਡੀਅਨ ਹੋਮ ਰੂਲ ਸੀਗਾ। ਠੀਕ ਹੈ। ਨੈਕਸਟ, ਉਸ ਤੋਂ ਬਾਅਦ ਮਹਾਤਮਾ ਗਾਂਧੀ ਦੇ ਜਿੰਨੇ ਵੀ ਲੇਖ ਸੀ ਸਾਰੇ ਦੇ ਸਾਰੇ, ਠੀਕ ਹੈ, ਕਿਸ ਸਿਰਲੇਖ ਦੇ ਅੰਤਰਗਤ ਪ੍ਰਕਾਸ਼ਿਤ ਕੀਤੇ ਗਏ ਸੀ? ਗਾਂਧੀ ਵਾਜਪੇਈ ਦੇ ਅੰਤਰਗਤ। ਨੈਕਸਟ ਕਹਿੰਦਾ ਮਹਾਤਮਾ ਗਾਂਧੀ ਜੀ ਕਿਹੜੇ ਅੰਦੋਲਨ ਦੇ ਨਾਲ ਸੰਬੰਧਿਤ ਸੀਗੇ? ਠੀਕ ਹੈ, ਹੋਮ ਰੂਲ ਅੰਦੋਲਨ ਨਾਲ ਸੰਬੰਧਿਤ ਸੀ। ਨਹੀਂ ਹੈਗੇ ਸੀ। ਹੈਗੇ ਕਿੰਦੇ ਕਿੰਦੇ ਨਾਲ ਸੀ? ਭਾਰਤ ਛੱਡੋ ਨਾਲ ਸੀ, ਸਵਦੇਸ਼ੀ ਨਾਲ ਸੀ, ਨਮਕ ਕਾਨੂੰਨ ਨਾਲ ਸੀ, ਹੋਮ ਰੂਲ ਨਾਲ ਤਾਂ ਐਨੀ ਬੇਸੈਂਟ ਸੀ। ਨਿਮਨਲਿਖਤ ਨੂੰ ਕਾਲਕ੍ਰਮਿਕ ਕ੍ਰਮ ਦੇ ਵਿੱਚ ਵਿਵਸਥਿਤ ਕਰਨਾ ਹੈ। ਕਿਹੜੇ ਕਿਹੜੇ ਨੂੰ ਗਾਂਧੀ ਨੇ ਡਾਂਡੀ ਮਾਰਚ, ਸਭ ਤੋਂ ਪਹਿਲਾਂ ਗਾਂਧੀ ਨੇ ਡਾਂਡੀ ਮਾਰਚ ਯਾਤਰਾ ਸ਼ੁਰੂ ਕੀਤੀ ਸੀ। ਫਿਰ ਉਹਨਾਂ ਨੇ ਗਾਂਧੀ ਇਰਵਿਨ ਪੈਕਟ ਹੋਇਆ ਸੀ। ਫਿਰ ਉਸ ਤੋਂ ਬਾਅਦ ਗਾਂਧੀ ਨੇ ਮਰਨ ਵਰਤ ਸ਼ੁਰੂ ਕਰ ਲਿਆ। ਫਿਰ ਪੂਨਾ ਪੈਕਟ ਹੋਇਆ ਸੀ। ਸਭ ਤੋਂ ਪਹਿਲਾਂ ਗਾਂਧੀ ਨੇ ਡਾਂਡੀ ਮਾਰਚ ਸ਼ੁਰੂ ਕੀਤਾ, ਡੰਡਾ ਚੱਕਿਆ। ਠੀਕ ਹੈ। ਡੰਡਾ ਚੱਕਣ ਤੋਂ ਬਾਅਦ ਇੱਕ ਪੈਕਟ ਚੱਕਿਆ, ਕਹਿੰਦੇ ਰਸਤੇ 'ਚ ਭੁੱਖ ਵੀ ਲੱਗੀ ਹੋਣੀ ਹੈ। ਠੀਕ ਹੈ ਜੀ। ਪਰ ਫਿਰ ਰਸਤੇ 'ਚ ਮਰਨ ਵਰਤ ਰੱਖਣਾ ਪਿਆ, ਕੁਝ ਖਾਧਾ ਹੀ ਨਹੀਂ। ਫਿਰ ਉਸ ਤੋਂ ਬਾਅਦ ਪੂਨਾ ਪੈਕਟ। ਕਰੋ ਜਾਂ ਮਾਰੋ ਦਾ ਨਾਰਾ, do and die, do or die ਦਾ ਨਾਰਾ ਕਿਹਨੇ ਦਿੱਤਾ ਸੀ? ਮਹਾਤਮਾ ਗਾਂਧੀ ਨੇ ਦਿੱਤਾ ਸੀ।
ਨੈਕਸਟ ਹੈ, ਉਸ ਤੋਂ ਬਾਅਦ ਮਹਾਤਮਾ ਗਾਂਧੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਗ੍ਰਿਫਤਾਰ ਗ੍ਰਿਫਤਾਰ ਕਰਕੇ ਕਿੱਥੇ ਰੱਖਿਆ ਗਿਆ ਸੀ? ਆਗਾ ਖਾਨ ਪੈਲੇਸ ਦੇ ਵਿੱਚ ਰੱਖਿਆ ਗਿਆ ਸੀ। ਤੇ ਜਿਹੜਾ ਇਹਨਾਂ ਦਾ ਸਮਾਧੀ ਸਥਲ ਸੀ, ਉਹਨੂੰ ਰਾਜਘਾਟ ਕਿਹਾ ਜਾਂਦਾ ਸੀ। ਡਾਂਡੀ ਯਾਤਰਾ ਦੇ ਵਿੱਚ ਮਹਾਤਮਾ ਗਾਂਧੀ ਜੀ ਦੇ ਨਾਲ ਹੋਰ ਕੌਣ ਗਏ ਸੀ? ਬੇਵ ਮਿਲਰ ਨਾਮ ਦਾ ਪਰਸਨ ਗਿਆ ਸੀ, ਬੇਵ ਮਿਲਰ। ਗਾਂਧੀ ਯੁੱਗ ਦਾ ਟਾਈਮ ਪੀਰੀਅਡ ਕੀ ਸੀ? ਉੱਨੀ ਸੌ ਉੱਨੀ ਤੋਂ ਉੱਨੀ ਸੌ ਸੰਤਾਲੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਚਾਹੀਦਾ ਹੈ। ਹਰੀਜਨ ਸੰਘ ਦੀ ਇਹਨਾਂ ਨੇ ਸਥਾਪਨਾ ਕੀਤੀ। ਅਖਿਲ ਭਾਰਤੀ ਹਰੀਜਨ ਸੰਘ ਦੀ ਸਥਾਪਨਾ ਕਿਹਨੇ ਕੀਤੀ ਸੀ? ਮਹਾਤਮਾ ਗਾਂਧੀ ਨੇ। ਵਿਅਕਤੀਗਤ ਸੱਤਿਆਗ੍ਰਹਿ ਦੇ ਨਾਲ ਕਿਹਨੂੰ ਜੋੜਿਆ ਗਿਆ ਸੀ? ਵਿਅਕਤੀਗਤ ਸੱਤਿਆਗ੍ਰਹਿ ਨਾਲ ਬ੍ਰਹਮਾ ਦੱਤ ਨੂੰ ਜੋੜਿਆ, ਵਿਨੋਬਾ ਭਾਵੇ ਨੂੰ, ਜਵਾਹਰ ਲਾਲ ਨਹਿਰੂ ਨੂੰ। ਗਾਂਧੀ ਨੇ ਨੈਤਿਕ ਧਰਮ ਸੰਬੰਧੀ ਕਿੰਨੇ ਲੇਖ ਲਿਖੇ ਸੀ? ਅੱਠ ਲੇਖ ਲਿਖੇ ਸੀ, ਹਨਾ। ਗਾਂਧੀ ਨੇ ਕੀ ਕਰਿਆ ਸੀ? ਮਹਾਤਮਾ ਗਾਂਧੀ ਨੇ ਨੈਤਿਕ ਦੇ ਧਰਮ ਸੰਬੰਧੀ ਕਿੰਨੇ ਲੇਖ ਲਿਖੇ ਸੀ? ਅੱਠ ਲੇਖ ਲਿਖੇ। ਗਾਂਧੀ ਜੀ ਤੇ ਸਭ ਤੋਂ ਵੱਧ ਵੱਧ ਪ੍ਰਭਾਵ ਕਿਹਦਾ ਸੀ? ਟੋਲਸਟੋਏ ਦਾ, ਰਸਕਿਨ ਤੇ ਥੋਰੋ ਦਾ। ਟਰਸਟੀਸ਼ਿਪ ਦਾ ਸਿਧਾਂਤ ਕਿਹਦੇ ਤੇ ਆਧਾਰਿਤ ਸੀ? ਉਪਨਿਸ਼ਦ ਦੇ ਉੱਤੇ। ਮਹਾਤਮਾ ਗਾਂਧੀ ਨੇ ਸਮਾਜਵਾਦੀ ਧਾਰਨਾ ਨੇੜੇ ਆ ਮਾਰਕਸਵਾਦ ਦੇ। ਮਹਾਤਮਾ ਗਾਂਧੀ ਦੇ ਅਨੁਸਾਰ ਸੱਤਿਆਗ੍ਰਹਿ ਦਾ ਉਦੇਸ਼ ਸੀ ਮਨ ਪਰਿਵਰਤਨ। ਮਹਾਤਮਾ ਗਾਂਧੀ ਦੀਆਂ ਰਚਨਾਵਾਂ ਹਿੰਦ ਸਵਰਾਜ, ਸਰਵੋਦਿਆ, ਸੱਤਿਆਗ੍ਰਹਿ। ਰਾਜਨੀਤਿਕ ਵਿਵਸਥਾ ਦੇ ਸੰਦਰਭ ਵਿੱਚ ਗਾਂਧੀ ਜੀ ਦੇ ਅੰਤਿਮ ਆਦਰਸ਼ ਕੀ ਸੀ? ਰਾਜਹੀਨ ਸਮਾਜ ਦੀ ਸਥਾਪਨਾ ਕਰਨੀ। ਸਾਈਬਰ ਦੀ ਸੰਧੀ ਤੇ ਤੁਰਕੀ ਦੀ ਵੰਡ ਦੇ ਕਾਰਨ ਕੀ ਹੋਇਆ ਸੀ? ਖਿਲਾਫਤ ਅੰਦੋਲਨ ਹੋਇਆ ਸੀ, ਠੀਕ ਹੈ। ਉੱਨੀ ਸੌ ਵੀਹ ਦੇ ਵਿੱਚ ਕਿੰਨਵਾਂ ਅਧਿਵੇਸ਼ਨ ਹੋਇਆ ਸੀ? ਪੈਂਤੀਵਾਂ। ਕਿਹੜਾ? ਕਾਂਗਰਸ ਦਾ, ਨਾਗਪੁਰ ਦੇ ਵਿੱਚ ਹੋਇਆ ਸੀ। ਗਾਂਧੀ ਜੀ ਤੇ ਸਭ ਤੋਂ ਵੱਧ ਪ੍ਰਭਾਵਿਤ ਕਿਹਦੇ ਤੋਂ ਹੋਏ ਸੀ? ਟੋਲਸਟੋਏ ਤੋਂ। ਕਹਿੰਦੇ ਸਰੀਰਕ ਮਿਹਨਤ ਕਰਨ ਵਾਲਿਆਂ ਦਾ ਜੀਵਨ ਹੀ ਅਸਲੀ ਜੀਵਨ ਹੈ। ਇਹ ਵਿਚਾਰ ਗਾਂਧੀ ਜੀ ਨੇ ਕਿਹਨਾਂ ਤੋਂ ਸਿੱਖੇ ਸੀ? ਰਸਕਿਨ ਤੋਂ। ਆਪਾਂ ਆਪਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸਿੱਖਦੇ ਹਾਂ, ਪਰ ਕੁਛ ਕੁ ਜਿਹੜੇ ਆਪਣੇ ਲਾਈਫ ਦੇ ਪਾਰਟਸ ਅਜਿਹੇ ਹੁੰਦੇ ਜਿਹੜੇ ਆਪਾਂ ਨੂੰ ਹਮੇਸ਼ਾ ਯਾਦ ਰਹਿੰਦੇ ਕਿ ਇਹ ਚੀਜ਼ ਮੈਨੂੰ ਇਸ ਬੰਦੇ ਨੇ ਸਿਖਾਈ ਸੀ, ਹਨਾ। ਮੈਂ ਰਾਜਨੀਤੀ ਵਿੱਚ ਧਰਮ ਨੂੰ ਲਿਆਉਣਾ ਦਾ ਯਤਨ ਕਰ ਰਿਹਾ, ਇਹ ਵਿਚਾਰ ਕਿਹਦਾ ਹੈ? ਮਹਾਤਮਾ ਗਾਂਧੀ ਦਾ। ਚੰਪਾਰਨ ਸੱਤਿਆਗ੍ਰਹਿ ਉੱਨੀ ਸੌ ਸਤਾਰਾਂ ਦੇ ਵਿੱਚ ਹੋਇਆ ਸੀ, ਮੋਸਟ ਇੰਪੋਰਟੈਂਟ ਕੁਐਸਚਨ ਹੈ, ਠੀਕ ਹੈ। ਤੀਨ ਕਾਠੀਆ ਪੱਤੀ ਹੈ ਜਿਹੜੀ, ਤਿੰਨ ਬਟਾ ਵੀਹ ਕਾਠੀਆ ਪੱਤੀ ਖਤਮ ਕੀਤੀ ਚੰਪਾਰਨ ਸੱਤਿਆਗ੍ਰਹਿ ਦੁਆਰਾ। तीन बटा बीस ਕਾਠੀਆ ਪੱਤੀ, ਜਿਸਕੋ तीन ਕਾਠੀਆ ਪੱਤੀ ਵੀ ਬੋਲਾ ਜਾਂਦਾ ਹੈ, ਦੇ ਮਾਮਲੇ ਵਿੱਚ ਰਾਜਕੁਮਾਰ ਸ਼ੁਕਲ ਨਾਮ ਦਾ ਵਿਅਕਤੀ ਸੀ ਜੋ ਗਾਂਧੀ ਜੀ ਨੂੰ ਮਿਲਦਾ ਹੈ। ਤੀਨ ਕਾਠੀਆ ਪੱਤੀ ਦੇ ਸੰਬੰਧ ਵਿੱਚ ਇਹ ਜਿਹੜਾ ਬਾਉਂਡ ਕੀਤਾ ਸੀ ਅੰਗਰੇਜ਼ਾਂ ਦੇ ਨਾਲ, ਇਹਨੂੰ ਖਤਮ ਕਰਕੇ ਪੱਚੀ ਪਰਸੈਂਟ ਜਿਹੜੀ ਰਾਸ਼ੀ ਸੀ ਕਿਸਾਨਾਂ ਨੂੰ ਵਾਪਸ ਦਵਾ ਦਿੱਤੀ। ਕਿਹਨੇ? ਗਾਂਧੀ ਜੀ ਨੇ। ਉੱਨੀ ਸੌ ਛੇ ਵਿੱਚ ਗਾਂਧੀ ਜੀ ਨੇ ਸੱਤਿਆਗ੍ਰਹਿ ਦਾ ਪ੍ਰਯੋਗ ਕੀਤਾ। ਉੱਨੀ ਸੌ ਛੇ ਦੇ ਵਿੱਚ ਗਾਂਧੀ ਜੀ ਨੇ ਸੱਤਿਆਗ੍ਰਹਿ ਦਾ ਪ੍ਰਯੋਗ ਕੀਤਾ। ਜਿੰਨੀਆਂ ਗੱਲਾਂ ਦੱਸੀਆਂ, ਜੇ ਕੁਝ ਕੁਝ ਦਸ, ਬਾਰਾਂ, ਪੰਦਰਾਂ, ਪੱਚੀ, ਪੈਂਤੀ, ਚਾਲੀ ਪਰਸੈਂਟ ਜੇ ਥੋੜਾ ਥੋੜਾ ਤੁਹਾਨੂੰ ਧਿਆਨ ਚ ਆ ਗਿਆ, ਸਵੇਰ ਵਾਲਾ, ਅਰਲੀ ਮਾਰਨਿੰਗ ਵਾਲਾ ਜਿਹੜਾ ਸੀ, ਸੁਬਾਹ ਅੱਧੇ ਅੱਧੇ ਜਣੇ ਤਾਂ ਮਾੜੇ ਮਾੜੇ ਸੌਂਦੇ ਵੀ ਹੁੰਦੇ ਆ, ਅੱਧੇ ਪੜ੍ਹੀ ਜਾਂਦੇ ਹੁੰਦੇ ਆ, ਅੱਧੇ ਸਿਰ ਮਾਰੀ ਜਾਂਦੇ ਹੁੰਦੇ ਆ, ਅੱਧੇ ਖੁਸ਼ ਹੋ ਕੇ ਐਕਟਿਵ ਹੋ ਕੇ ਬੈਠੇ ਹੁੰਦੇ ਆ।
ਹਨਾ? ਜੇ ਥੋੜਾ ਥੋੜਾ ਰਿਮਾਈਂਡ ਹੋ ਗਿਆ ਤਾਂ ਇੱਕ ਵਾਰੀ ਯੈਸ ਬੋਲੋ, ਫਿਰ ਮੈਂ ਟੈਸਟ ਸ਼ੁਰੂ ਕਰਦੀ ਹਾਂ। ਫਿਰ ਪੂਰੀ ਐਨਰਜੀ ਦੇ ਨਾਲ ਫਟਾਫਟ ਜਵਾਬ ਦੇਣਾ। ਜਦੋਂ ਤੁਹਾਡੇ ਮੈਸੇਜ ਤੜਾ ਤੜ ਫਟਾਫਟ ਆਉਂਦੇ ਆ ਨਾ, ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੁੰਦੀ ਹੈ ਨਾ, ਮੇਰੀ ਤਾਂ ਉਮਰ ਹੀ ਸੌ ਸਾਲ ਤੋਂ ਉੱਪਰ ਹੋ ਜਾਣੀ ਹੈ, ਪਤਾ ਨਹੀਂ ਮੈਨੂੰ ਸੰਭਾਲੇਗਾ ਕੌਣ ਉਦੋਂ। ਠੀਕ ਹੈ, ਤੇ ਚਲੋ ਦੱਸੋ ਫਿਰ ਮੈਨੂੰ, ਜੇ ਇੱਕ ਵਾਰੀ ਥੋੜਾ ਥੋੜਾ ਯਾਦ ਹੋ ਗਿਆ ਤਾਂ ਫਿਰ ਆਪਾਂ ਟੈਸਟ ਕਰਦੇ ਹਾਂ, ਪਰਫਾਰਮੈਂਸ ਆਪੇ ਪਤਾ ਲੱਗ ਜਾਏਗੀ। ਬਤਾਓ ਭਾਈ। ਯੈਸ ਮੈਮ। ਚਲੋ, ਰਾਜਵੀਰ ਕਹਿ ਰਹੇ ਨੇ ਯੈਸ ਮੈਮ, ਮਤਲਬ ਸਾਰਿਆਂ ਨੂੰ ਹੋ ਗਿਆ, ਸਾਰਿਆਂ ਦੇ ਦਿਮਾਗ ਦਾ ਸਾਈਜ਼ ਤਾਂ ਬਰਾਬਰ ਹੀ ਹੈ। ਚਲੋ ਆਪਾਂ ਟੈਸਟ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੇ ਮਹਾਤਮਾ ਗਾਂਧੀ ਜੀ ਦਾ ਜਨਮ ਕਦੋਂ ਹੋਇਆ ਸੀ? ਹੁਣ ਫਟਾਫਟ ਰਿਸਪੌਂਸ ਦੇਣਾ, ਜਲਦੀ ਜਲਦੀ, ਪੂਰੀ ਐਨਰਜੀ ਨਾਲ। ਜਿਵੇਂ ਉਸ ਦਿਨ ਟੈਸਟ ਕੀਤਾ ਸੀ ਨਾ, ਬੜਾ ਮਜ਼ਾ ਆਇਆ ਸੀ। ਚਲੋ, ਮਹਾਤਮਾ ਗਾਂਧੀ ਜੀ ਦਾ ਜਨਮ ਕਦੋਂ ਹੋਇਆ ਸੀ? ਹਾਂ, ਪਹਿਲੀ ਆਪਸ਼ਨ ਦੋ ਅਕਤੂਬਰ ਅਠਾਰਾਂ ਸੌ ਉਣੱਤਰ ਦੇ ਵਿੱਚ, ਠੀਕ ਹੈ ਜੀ। ਕਾਬਾ ਗਾਂਧੀ ਦੇ ਨਾਮ ਨਾਲ ਕਿਸ ਨੂੰ ਜਾਣਿਆ ਜਾਂਦਾ ਹੈ? ਕਾਬਾ ਗਾਂਧੀ ਦੇ ਨਾਮ ਨਾਲ ਕਿਸ ਨੂੰ ਜਾਣਿਆ ਜਾਂਦਾ ਹੈ? ਕੱਬਾ ਗਾਂਧੀ ਦੇ ਨਾਲ ਨਾਲ ਕਿਹਨੂੰ ਜਾਣਿਆ ਜਾਂਦਾ ਹੈ? ਬਤਾਓ ਭਾਈ ਫਟਾਫਟ। ਦੂਜੇ ਦੀ ਡੀ ਆਪਸ਼ਨ, ਕਸਤੂਰਬਾ ਗਾਂਧੀ ਨੂੰ। ਕਸਤੂਰਬਾ ਗਾਂਧੀ, मैंने तो ऐसा कुछ बताया ही नहीं। पहली ऑप्शन, हाँ, दूसरे ਦਾ ਫਰਸਟ ਆਪਸ਼ਨ। ਮਹਾਤਮਾ ਗਾਂਧੀ ਦਾ ਵਿਆਹ ਕਿੰਨੇ ਸਾਲ ਦੀ ਉਮਰ ਦੇ ਵਿੱਚ ਹੋ ਗਿਆ ਸੀ ਕਸਤੂਰਬਾ ਦੇ ਨਾਲ? ਤੇਰਾਂ ਸਾਲ ਦੀ ਉਮਰ ਦੇ ਵਿੱਚ, ਬਹੁਤ ਅੱਛਾ। ਮਹਾਤਮਾ ਗਾਂਧੀ ਜੀ ਨੇ ਆਪਣੇ ਕਾਨੂੰਨ ਦੀ ਪੜ੍ਹਾਈ ਕਿੱਥੇ ਪੂਰੀ ਕੀਤੀ ਸੀ? ਚੌਥੇ ਦਾ ਦੂਜੀ ਆਪਸ਼ਨ, ਇੰਗਲੈਂਡ ਦੇ ਵਿੱਚ, ਬਿਲਕੁਲ ਸਹੀ। ਨੈਕਸਟ ਪੰਜ ਨੰਬਰ, ਮਹਾਤਮਾ ਗਾਂਧੀ ਜੀ ਤੇ ਕਿਸ ਹਿੰਦੂ ਧਾਰਮਿਕ ਕਿਤਾਬ ਦਾ ਸਭ ਤੋਂ ਜ਼ਿਆਦਾ ਪ੍ਰਭਾਵ ਸੀਗਾ? ਪੰਜਵੇਂ ਦਾ ਪੰਜਵੇਂ ਦਾ ਕਿਹੜੀ ਪੁਸਤਕ ਦਾ ਸਭ ਤੋਂ ਜ਼ਿਆਦਾ ਪ੍ਰਭਾਵ ਸੀ? ਬਹੁਤ ਅੱਛਾ ਲੱਗ ਰਿਹਾ, ਫਟਾਫਟ ਮੈਸੇजेस ਆ ਰਹੇ ਹੈ। ਦੂਸਰੀ ਆਪਸ਼ਨ ਗੀਤਾ। ਮਹਾਤਮਾ ਗਾਂਧੀ ਨੇ ਆਪਦੀ ਵਕਾਲਤ ਦੀ ਸ਼ੁਰੂਆਤ ਕਿੱਥੋਂ ਕੀਤੀ ਸੀ? ਮਹਾਤਮਾ ਗਾਂਧੀ ਨੇ ਵਕਾਲਤ ਦੀ ਸ਼ੁਰੂਆਤ ਕਿੱਥੋਂ ਕੀਤੀ ਸੀ? ਛੇਵੇਂ ਦਾ ਦੂਸਰੀ ਆਪਸ਼ਨ, ਬੇਅੰਤ ਕੌਰ ਜੀ, ਬਿਲਕੁਲ ਸਹੀ। ਮੈਂ ਦੇਖ ਰਹੀ ਹਾਂ ਸਭ ਤੋਂ ਪਹਿਲੇ ਫਰਸਟ ਆਨਸਰ ਕੌਣ ਦੇ ਰਿਹਾ ਬੰਬਈ ਤੋਂ। ਹਿੰਦ ਸਵਰਾਜ ਕਿਸਨੇ ਲਿਖੀ ਥੀ? ਇਹ ਕੁਐਸਚਨ ਮਾਸਟਰ ਕੇਡਰ ਦੇ ਪੇਪਰ ਵਿੱਚ ਆਇਆ, ਨਾਲ ਮੈਂ ਬ੍ਰੈਕਟ ਵਿੱਚ ਲਿਖਿਆ ਹੋਇਆ ਹੈ। ਹਿੰਦ ਸਵਰਾਜ ਕਿਸਨੇ ਲਿਖਿਆ ਸੀ? ਕੁਐਸਚਨ ਨੰਬਰ ਸੱਤ, ਪਹਿਲੀ ਆਪਸ਼ਨ। ਮਹਾਤਮਾ ਗਾਂਧੀ ਤੇ ਕਿਸ ਵਿਚਾਰਧਾਰਾ ਦਾ ਪ੍ਰਭਾਵ ਸੀ? ਫਟਾਫਟ ਫਟਾਫਟ। ਅੱਠਵੇਂ ਦਾ ਫਸਟ ਆਪਸ਼ਨ, ਆਲ ਰਾਈਟ, ਸਭ ਦਾ ਠੀਕ ਹੈ। ਮਹਾਤਮਾ ਗਾਂਧੀ ਕਿਸ ਦੇ ਬੁਲਾਉਣ ਤੇ ਦੱਖਣੀ ਅਫਰੀਕਾ ਗਏ ਸਨ? ਨੌਵੇਂ ਦਾ, ਅੱਠਵੇਂ ਦਾ ਪਹਿਲਾ ਸਭ ਦਾ ਠੀਕ ਹੈ, ਠੀਕ ਹੈ, ਠੀਕ ਹੈ, ਬਹੁਤ ਅੱਛਾ, ਵੈਰੀ ਗੁੱਡ। ਨੌਵੇਂ ਦਾ, ਮਹਾਤਮਾ ਗਾਂਧੀ ਕਿਸ ਦੇ ਬੁਲਾਉਣ ਤੇ ਦੱਖਣੀ ਅਫਰੀਕਾ ਗਏ ਸਨ? ਨੌਵੇਂ ਦਾ ਪਹਿਲੀ ਆਪਸ਼ਨ ਬਿਲਕੁਲ ਸਹੀ ਹੈ, ਦਾਦਾ ਅਬਦੁੱਲਾ। ਮੈਂ ਸਭ ਦੇਖ ਰਹੀ ਹਾਂ, ਸਭ ਤੋਂ ਪਹਿਲੇ ਆਨਸਰ ਕਿੰਦਾ ਆ ਰਿਹਾ ਹੈ? ਮਹਾਤਮਾ ਗਾਂਧੀ ਦੱਖਣੀ ਅਫਰੀਕਾ ਦੇ ਵਿੱਚ ਕਿਸ ਬੰਦਰਗਾਹ ਤੇ ਪਹੁੰਚ ਗਏ ਸਨ? ਦੱਖਣੀ ਅਫਰੀਕਾ ਦੇ ਵਿੱਚ ਕਿਹੜੀ ਬੰਦਰਗਾਹ ਤੇ ਪਹੁੰਚੇ ਸਨ? ਦਸਵੇਂ ਦਾ, ਦਸਵੇਂ ਦਾ ਹਾਂਜੀ, ਸਹੀ ਹੈ, ਸਹੀ ਹੈ। ਪਿਛਲੇ ਦਾ ਆਨਸਰ ਸਹੀ ਹੈ ਲਵਪ੍ਰੀਤ ਕੌਰ ਜੀ। ਅਗਲੇ ਦੱਸੋ ਫਟਾਫਟ ਫਟਾਫਟ। ਦਸਵੇਂ ਦਾ ਪਹਿਲੀ ਆਪਸ਼ਨ ਡਰਬਨ। ਮਹਾਤਮਾ ਗਾਂਧੀ ਦੱਖਣੀ ਅਫਰੀਕਾ ਦੇ ਵਿੱਚ ਕਿਹੜੀ ਸੰਸਥਾ ਬਣਾਈ ਗਈ ਸੀ? ਦੱਖਣੀ ਅਫਰੀਕਾ ਦੇ ਵਿੱਚ ਕਿਹੜੀ ਸੰਸਥਾ ਬਣਾਈ ਗਈ ਸੀ? ਕੁਐਸਚਨ ਨੰਬਰ ਗਿਆਰਾਂ ਦਾ, ਕਿਹੜੀ ਬਣਾਈ ਸੀ? ਗਿਆਰਾਂ ਦਾ ਕੁਐਸਚਨ ਨੰਬਰ ਗਿਆਰਾਂ। ਫਟਾਫਟ ਫਟਾਫਟ, ਰੁਕ ਕਿਉਂ ਗਏ? ਜਲਦੀ ਜਲਦੀ, ਪੂਰੀ ਐਨਰਜੀ ਨਾਲ। ਹਾਂ, ਚੌਥੀ ਆਪਸ਼ਨ ਟੋਲਸਟਾਈ ਫਾਰਮ ਫੀਨਿਕਸ ਕੋਚਰਾ, ਮਤਲਬ ਨੇਟਾਲ ਭਾਰਤੀ ਕਾਂਗਰਸ। ਮਹਾਤਮਾ ਗਾਂਧੀ ਨੇ ਗਾਂਧੀ ਨੇ ਕਿਸ ਅੰਦੋਲਨ ਦੇ ਵਿੱਚ ਭੁੱਖ ਹੜਤਾਲ ਸ਼ੁਰੂ ਕਰੀ ਸੀ? ਬਾਰਾਂ ਦਾ, ਬਾਰਾਂ ਦਾ, ਬਾਰਾਂ ਦਾ ਦੂਜੀ ਆਪਸ਼ਨ ਬਿਲਕੁਲ ਸਹੀ, ਠੀਕ ਹੈ। ਬਾਰਾਂ ਦਾ ਦੂਜੀ ਆਪਸ਼ਨ ਅਹਿਮਦਾਬਾਦ ਵਿੱਚ। ਮਹਾਤਮਾ ਗਾਂਧੀ ਨੂੰ ਰਸਕਿਨ ਦੀ ਕਿਹੜੀ ਰਸਕਿਨ ਦੀ ਜਿਹੜੀ ਕਿਤਾਬ ਸੀ ਅਨਟੂ ਦੀ ਲਾਸਟ ਕਿਸ ਨੇ ਦਿੱਤੀ ਸੀ? ਕਿੰਨੇ ਦਿੱਤੀ ਸੀ? ਬੋਲੋ। ਮਹਾਤਮਾ ਗਾਂਧੀ ਨੂੰ ਰਸਕਿਨ ਦੀ ਕਿਤਾਬ ਅਨਟੂ ਦੀ ਲਾਸਟ ਕਿੰਨੇ ਦਿੱਤੀ ਸੀ? ਪਹਿਲੀ ਆਪਸ਼ਨ ਤੇਰਾਂ ਦਾ ਫਸਟ ਆਪਸ਼ਨ ਹੈਨਰੀ ਪੋਲਕ ਨੇ। ਹਨੇਰੀਆਂ ਲਿਆਤੀਆਂ ਸੀ ਜਦੋਂ ਅਨਟੂ ਦੀ ਲਾਸਟ ਦਿੱਤੀ ਸੀ। ਮਹਾਤਮਾ ਗਾਂਧੀ ਨੇ ਭਾਰਤੀ ਲੋਕ ਲੋਕਾਂ ਦੀ ਦੱਖਣੀ ਕਹਿੰਦੇ ਮਹਾਤਮਾ ਗਾਂਧੀ ਨੇ ਭਾਰਤੀ ਲੋਕਾਂ ਦੀ ਦੱਖਣੀ ਅਫਰੀਕਾ ਦੇ ਵਿੱਚ ਹਾਲਤ ਨੂੰ ਬਿਆਨ ਕਰਨ ਦੇ ਲਈ ਕਿਹੜਾ ਪੰਫਲੇਟ ਛਪਲਾ ਛਪਾਇਆ ਸੀ? ਚੌਦਾਂ ਦਾ, ਜਲਦੀ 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 ਜਲਦੀ, ਹਰੀ ਅਪ, ਫਟਾਫਟ, ਪੂਰੀ ਐਨਰਜੈਟਿਕ ਵੇ ਦੇ ਨਾਲ। ਚੌਦਾਂ ਦਾ, ਚੌਦਾਂ ਦਾ ਪਹਿਲਾ ਗ੍ਰੀਨ ਪੰਫਲੇਟ ਬਿਲਕੁਲ ਸਹੀ ਹੈ। ਪੰਦਰਾਂ ਦਾ, ਮਹਾਤਮਾ ਗਾਂਧੀ ਨੇ ਕਾਂਗਰਸ ਦੇ ਕਿਸ ਅਧਿਵੇਸ਼ਨ ਦੇ ਵਿੱਚ ਭਾਗ ਲਿਆ ਸੀ? ਮਹਾਤਮਾ ਗਾਂਧੀ ਨੇ ਕਿਸ ਅਧਿਵੇਸ਼ਨ ਦੇ ਵਿੱਚ ਭਾਗ ਲਿਆ ਸੀ? ਪੰਦਰਾਂ ਦਾ, ਪੰਦਰਾਂ ਦਾ, ਪੰਦਰਾਂ ਦਾ ਬਤਾਓ। ਪੰਦਰਾਂ ਦਾ ਪਹਿਲੀ ਆਪਸ਼ਨ, ਆਲ ਰਾਈਟ, ਸਭ ਦਾ ਠੀਕ ਹੈ। ਕਲਕੱਤਾ ਅਧਿਵੇਸ਼ਨ ਉੱਨੀ ਸੌ ਇੱਕ ਦੇ ਵਿੱਚ, ਠੀਕ ਹੈ। ਸੂਰਤ, ਸੂਰਤ ਕਿਹੜੀ ਨਦੀ ਤੇ ਹੈ? ਤਾਪਦੀ, ਤਾਪਦੀ ਨਦੀ ਤੇ ਹੈ। ਤਪਦਾ ਸੂਰਜ ਯਾਦ ਰੱਖਿਆ ਜੇ, ਠੀਕ ਹੈ। ਜੇ ਕਿਸੇ ਹੋਰ ਨੇ ਕੰਪੀਟੀਟਿਵ ਐਗਜ਼ਾਮ ਦੇਣਾ ਹੈ ਤਾਂ ਸੂਰਤ ਕਿਹੜੀ ਨਦੀ ਤੇ ਹੈ? ਤਾਪਤੀ ਨਦੀ ਤੇ। ਤਪਦਾ ਸੂਰਜ, ਸੂਰਜ ਤਪਦਾ ਹੀ ਰਹਿੰਦਾ ਹੈ। ਮਹਾਤਮਾ ਗਾਂਧੀ ਨੇ ਕਿਸ ਲੜਾਈ 'ਚ ਐਂਬੂਲੈਂਸ ਦੀ ਸੇਵਾ ਕੀਤੀ? ਮਹਾਤਮਾ ਗਾਂਧੀ ਨੇ ਕਿਹੜੀ ਲੜਾਈ ਦੇ ਵਿੱਚ ਐਂਬੂਲੈਂਸ ਦੀ ਸੇਵਾ ਕੀਤੀ? ਸੋਲਾਂ ਦਾ, ਸੋਲਾਂ ਦਾ, ਹਾਂ, ਫਸਟ ਆਪਸ਼ਨ ਰਣਜੀਤ ਜੀ ਬਿਲਕੁਲ ਸਹੀ ਹੈ। ਮਹਾਤਮਾ ਗਾਂਧੀ ਨੇ ਦੱਖਣੀ ਅਫਰੀਕਾ ਵਿੱਚ ਕਿਸ ਐਕਟ ਦਾ ਵਿਰੋਧ ਕੀਤਾ? ਮਹਾਤਮਾ ਗਾਂਧੀ ਨੇ ਦੱਖਣੀ ਅਫਰੀਕਾ ਦੇ ਵਿੱਚ ਕਿਹੜੇ ਐਕਟ ਦਾ ਵਿਰੋਧ ਕੀਤਾ ਸੀ? ਸਤਾਰਾਂ ਦਾ, ਸਤਾਰਾਂ ਦਾ, ਸੋਲਾਂ ਸਭ ਦਾ ਸਹੀ ਹੈ। ਸਤਾਰਾਂ ਸੈਕਿੰਡ ਆਪਸ਼ਨ ਦਾ ਏਸ਼ੀਆਟਿਕ ਰਜਿਸਟ੍ਰੇਸ਼ਨ ਐਕਟ ਆਫ ਉੱਨੀ ਸੌ ਛੇ ਬਿਲਕੁਲ ਸਹੀ। ਨੈਕਸਟ ਹੈ ਕੁਐਸਚਨ ਨੰਬਰ ਅਠਾਰਾਂ, ਨਮਕ ਕਾਨੂੰਨ ਨੂੰ ਤੋੜਨ ਲਈ ਗਾਂਧੀ ਜੀ ਨੇ ਕਿੰਨੇ ਦਿਨਾਂ ਦੀ ਯਾਤਰਾ ਕੀਤੀ ਤੇ ਡਾਂਡੀ ਨਾਮ ਦੇ ਸਥਾਨ ਤੇ ਜਾ ਕੇ ਨਮਕ ਤੋੜਿਆ? ਕਿੰਨੇ ਦਿਨਾਂ ਦੀ ਯਾਤਰਾ ਕੀਤੀ ਸੀ? ਕੁਐਸਚਨ ਨੰਬਰ ਅਠਾਰਾਂ, ਕੁਐਸਚਨ ਨੰਬਰ ਅਠਾਰਾਂ, ਸਤਾਰਾਂ ਨੰਬਰ ਸਹੀ ਹੈ। ਕੁਐਸਚਨ ਨੰਬਰ ਅਠਾਰਾਂ, ਚੌਵੀ ਦਿਨ ਦੀ, ਬਹੁਤ ਅੱਛਾ। ਨੈਕਸਟ ਹੈ ਉਸ ਤੋਂ ਬਾਅਦ ਕੁਐਸਚਨ ਨੰਬਰ ਉੱਨੀ, ਮਹਾਤਮਾ ਗਾਂਧੀ ਜੀ ਨੇ ਕਿਸ ਸ਼ਹਿਰ ਦੇ ਵਿੱਚ ਆਪਦਾ ਫਿਨਿਕਸ ਆਸ਼ਰਮ ਬਣਵਾਇਆ? ਕਿਹੜੇ ਸ਼ਹਿਰ ਦੇ ਵਿੱਚ ਬਣਵਾਇਆ ਸੀ? ਕੁਐਸਚਨ ਨੰਬਰ ਉੱਨੀ ਦਾ, ਕੁਐਸਚਨ ਨੰਬਰ ਉੱਨੀ, ਫਟਾਫਟ ਫਟਾਫਟ, hurry up, hurry up, hurry up. First option Durban, Johannesburg ਦੇ ਵਿੱਚ ਟੋਲਸਟਾਏ ਬਣਾਇਆ ਸੀ, ਫਿਨਿਕਸ ਡਰਬਨ ਦੇ ਵਿੱਚ, ਦੋਨੋਂ ਸਾਊਥ ਅਫਰੀਕਾ ਦੇ ਵਿੱਚ ਹੈ। ਕੁਐਸਚਨ ਨੰਬਰ ਵੀਹ, ਮਹਾਤਮਾ ਗਾਂਧੀ ਕਦੋਂ ਭਾਰਤ ਆਏ? ਮਹਾਤਮਾ ਗਾਂਧੀ ਕਦੋਂ ਭਾਰਤ ਆਏ? ਆਪਦੇ ਤਜਰਬੇ ਦੇ ਆਧਾਰ ਤੇ ਫਟਾਫਟ ਆਨਸਰ ਦਿਓ। ਕੁਐਸਚਨ ਨੰਬਰ ਵੀਹ, ਹਾਂ, ਕਦੋਂ ਆਏ ਸੀ ਮਹਾਤਮਾ ਗਾਂਧੀ? ਕਦੋਂ ਭਾਰਤ ਵਾਪਸ ਆ ਗਏ ਸੀ? ਸੀ ਆਪਸ਼ਨ ਨੌਂ ਜਨਵਰੀ ਉੱਨੀ ਸੌ ਪੰਦਰਾਂ। ਕੋਈ ਕੁਐਸਚਨ ਤੁਹਾਡਾ ਗਲਤ ਨਹੀਂ ਹੈਗਾ, ਬਹੁਤ ਅੱਛਾ ਮਹਾਤਮਾ, ਸਭ ਗ੍ਰੇਟ ਹੋ। ਮਹਾਤਮਾ ਗਾਂਧੀ ਕਿਸ ਗੋਲਮੇਜ਼ ਕਾਨਫਰੰਸ ਦੇ ਵਿੱਚ ਹਿੱਸਾ ਲੈਣ ਗਏ ਸਨ? ਕਿਹੜੀ ਗੋਲਮੇਜ਼ ਕਾਨਫਰੰਸ ਦੇ ਵਿੱਚ ਹਿੱਸਾ ਲੈਣ ਗਏ? Twenty first number, question number twenty first. S P Singh ji, ਬਿਲਕੁਲ ਸਹੀ ਹੈ ਤੁਹਾਡਾ ਆਨਸਰ ਟਵੰਟੀ ਫਸਟ ਦਾ। ਹਾਂਜੀ, ਮੰਗਲ ਜੀ, ਬਿਲਕੁਲ ਸਹੀ, ਦੂਜੀ ਆਪਸ਼ਨ, ਠੀਕ ਹੈ। ਦੂਜੀ ਕਾਨਫਰੰਸ, ਦੂਜੀ ਕਾਨਫਰੰਸ ਦੇ ਵਿੱਚ ਉੱਨੀ ਸੌ ਇਕੱਤੀ। ਟਰਸਟੀਸ਼ਿਪ ਦੀ ਧਾਰਨਾ ਜੁੜੀ ਹੋਈ ਹੈ, ਟਰਸਟੀਸ਼ਿਪ ਦੀ ਧਾਰਨਾ ਕਿਹਦੇ ਨਾਲ ਜੁੜੀ ਹੈ? ਬਾਈ ਦਾ, ਬਾਈ, ਠੀਕ ਹੈ ਜੀ। ਐਸਪੀ ਸਿੰਘ ਜੀ, ਦੂਜੀ ਆਪਸ਼ਨ ਮਹਾਤਮਾ ਗਾਂਧੀ। ਮਹਾਤਮਾ ਗਾਂਧੀ ਦਾ ਕਦੋਂ ਕਤਲ ਕਤਲ ਕੀਤਾ ਗਿਆ ਸੀ? ਤੇਈ, ਤੇਈ, ਫਟਾਫਟ ਫਟਾਫਟ ਫਟਾਫਟ, ਠੀਕ ਹੈ। ਇੰਨੇ ਕੋ ਐਕਸਪਰਟ ਤਾਂ ਹੋ ਹੀ ਗਏ ਤੁਸੀਂ। ਤੇਈ ਦਾ, ਬਾਈ ਸਭ ਦਾ ਸਹੀ ਹੈ। ਤੇਈ ਦਾ ਮਹਾਤਮਾ ਗਾਂਧੀ ਜੀ ਦਾ ਕਦੋਂ ਕਤਲ ਕੀਤਾ ਗਿਆ ਸੀ? ਤੇਈ ਦਾ ਦੂਜੀ ਆਪਸ਼ਨ ਉੱਨੀ ਸੌ ਅੜਤਾਲੀ, ਬਹੁਤ ਅੱਛਾ, ਠੀਕ ਹੈ ਜੀ। ਕਿਹੜੀ ਲਿਖਤ ਮਹਾਤਮਾ ਗਾਂਧੀ ਦੀ ਇਹਦੇ ਵਿੱਚੋਂ? ਕਿਹੜੀ ਲਿਖਤ ਮਹਾਤਮਾ ਗਾਂਧੀ ਦੀ ਹੈ? ਕੁਐਸਚਨ ਨੰਬਰ ਚੌਵੀ, ਜਲਦੀ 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 ਜਲਦੀ, ਇੱਕ ਨਜ਼ਰ ਦੇ ਵਿੱਚ, ਠੀਕ ਹੈ। ਨਜ਼ਰ ਇੰਨੀ ਕੁ ਜ਼ਿਆਦਾ ਤੇਜ਼ ਹੋਣੀ ਚਾਹੀਦੀ ਹੈ ਨਾ ਤੁਹਾਡੀ, ਠੀਕ ਹੈ। ਇਹਨਾਂ ਵਿੱਚੋਂ ਕਿਹੜੀ ਲਿਖਤ ਮਹਾਤਮਾ ਗਾਂਧੀ ਦੀ ਹੈ? ਸਾਰੇ ਕੁਐਸਚਨ ਭਾਵੇਂ ਕ੍ਰੈਮਿੰਗ ਬੇਸ ਵਾਲੇ ਸੀ, ਪਰ ਨਜ਼ਰ ਹੀ ਦ੍ਰਿਸ਼ਟੀ ਇੰਨੀ ਤੇਜ਼। ਚੌਥੀ ਆਪਸ਼ਨ ਬਿਲਕੁਲ ਸਹੀ, ਸੱਤਿਆਗ੍ਰਹਿ, Young India, Hind Swaraj and Don Home Rule. Question number ਪੱਚੀ, ਮਹਾਤਮਾ ਗਾਂਧੀ ਦੇ ਸਾਰੇ ਲੇਖਾਂ ਨੂੰ ਕਿਸ ਸਿਰਲੇਖ ਦੇ ਅੰਤਰਗਤ ਪ੍ਰਕਾਸ਼ਿਤ ਕੀਤਾ ਗਿਆ? ਸਾਰੇ ਲੇਖਾਂ ਨੂੰ ਕਿਹੜੇ ਲੇਖ ਦੇ ਅੰਦਰ ਪ੍ਰਕਾਸ਼ਿਤ ਕੀਤਾ ਗਿਆ? ਪੱਚੀ ਦਾ, ਕੁਐਸਚਨ ਨੰਬਰ ਪੱਚੀ ਦਾ, ਫਟਾਫਟ ਫਟਾਫਟ ਫਟਾਫਟ। ਦੇਖੋ, ਐਸਪੀ ਸਿੰਘ ਜੀ ਤਾਂ ਸਾਈਕਲ ਤੇ ਵੀ ਚੜ ਗਏ। ਪੱਚੀ ਦਾ, ਜਲਦੀ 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 ਜਲਦੀ, ਪਹਿਲੀ ਆਪਸ਼ਨ ਬਿਲਕੁਲ ਸਹੀ, ਸੰਪੂਰਨ ਗਾਂਧੀ ਵਾਂਝਮਈ। ਮਹਾਤਮਾ ਗਾਂਧੀ ਦੇ ਸਾਰੇ ਲੇਖਾਂ ਨੂੰ ਕਿਸ ਲੇਖ, ਕਿਸ ਸਿਰਲੇਖ ਦੇ ਅਧੀਨ, ਕਿਸ ਸਿਰਲੇਖ ਦੇ ਅੰਤਰਗਤ ਪ੍ਰਕਾਸ਼ਿਤ ਕੀਤਾ ਗਿਆ ਸੀ? ਸੰਪੂਰਨ ਗਾਂਧੀ ਵਾਂਝਮਈ। ਛੱਬੀ ਨੰਬਰ, ਇਹਨਾਂ ਵਿੱਚੋਂ ਕਿਹੜਾ ਅੰਦੋਲਨ ਮਹਾਤਮਾ ਗਾਂਧੀ ਜੀ ਦੇ ਨਾਲ ਸੰਬੰਧਿਤ ਨਹੀਂ ਹੈ? ਬੋਲੋ ਵੀ ਕਿਹੜਾ ਨਹੀਂ ਹੈਗਾ, ਫਟਾਫਟ ਫਟਾਫਟ। ਛੱਬੀ ਦਾ, ਛੱਬੀ ਦਾ, ਛੱਬੀ ਦੀ ਕਿਹੜੀ ਆਪਸ਼ਨ ਆ ਜਾਏਗੀ? ਛੱਬੀ ਦੀ ਪੰਜਵੀਂ ਆਪਸ਼ਨ, ਠੀਕ ਹੈ। ਛੱਬੀ ਦੀ ਡੀ ਆਪਸ਼ਨ, ਪੰਜਵੀਂ ਨਹੀਂ, ਈ ਆਪਸ਼ਨ, ਈ। ਪੰਜ ਆਪਸ਼ਨਾਂ ਬਣੀਆਂ ਹੋਈਆਂ, ਈ, ਠੀਕ ਹੈ। ਤੁਸੀਂ ਉੱਪਰ ਵਾਲੀਆਂ ਦੇਖਿਆ, ਉਹਦੇ ਹਿਸਾਬ ਤੇ ਸਹੀ ਹੈ। ਹੋਮ ਰੂਲ ਐਨੀ ਬਸੰਤ ਦਾ ਸੀ। ਨਿਮਨਲਿਖਤ ਨੂੰ ਕਾਲਕ੍ਰਮਿਕ ਕ੍ਰਮ ਦੇ ਵਿੱਚ ਵਿਵਸਥਿਤ ਕਰੋ, ਫਟਾਫਟ ਕਰੋ। ਪਹਿਲਾਂ, ਸਭ ਤੋਂ ਪਹਿਲਾਂ ਉਹਨੇ ਕੀ ਚੱਕਿਆ? ਸਭ ਤੋਂ ਪਹਿਲਾਂ ਗਾਂਧੀ ਨੇ ਕੀ ਚੱਕਿਆ ਸੀ? ਸਭ ਤੋਂ ਪਹਿਲਾਂ ਗਾਂਧੀ ਨੇ ਕੀ ਚੱਕਿਆ? ਸਤਾਈ ਦਾ ਆਨਸਰ ਦਿਓ ਮੈਨੂੰ ਫਟਾਫਟ, ਜਲਦੀ ਜਲਦੀ, ਹਰੀ ਅਪ। ਹਾਂਜੀ, ਸਤਾਈ, ਕੁਐਸਚਨ ਨੰਬਰ ਸਤਾਈ, ਫਸਟ ਆਪਸ਼ਨ, ਸਭ ਤੋਂ ਪਹਿਲਾਂ ਗਾਂਧੀ ਨੇ ਡੰਡਾ ਚੱਕਿਆ, ਠੀਕ ਹੈ ਜੀ। ਸਤਾਈ ਦਾ ਤੀਜੀ ਆਪਸ਼ਨ, ਪਹਿਲਾਂ ਡੰਡਾ ਚੱਕਿਆ, ਫਿਰ ਪੈਕਟ ਚੱਕਿਆ ਖਾਣ ਵਾਸਤੇ, ਖਾਣਾ ਨਸੀਬ ਹੀ ਨਹੀਂ ਹੋਇਆ, ਮਰਨ ਵਰਤ ਤੇ ਬਹਿ ਗਿਆ ਤੇ ਪੂਨਾ ਪੈਕਟ, ਠੀਕ ਹੈ ਜੀ। ਤੀਜੀ ਆਪਸ਼ਨ ਇੱਕ ਤਿੰਨ ਚਾਰ ਦੋ। ਕਰੋ ਜਾਂ ਮਰੋ ਦਾ ਨਾਰਾ ਕਿਸ ਨੇ ਦਿੱਤਾ? ਅਠਾਈ, ਕੁਐਸਚਨ ਨੰਬਰ ਅਠਾਈ, ਕਰੋ ਜਾਂ ਮਰੋ ਦਾ ਨਾਰਾ, ਡੂ ਔਰ ਡਾਈ, ਕਿਸ ਨੇ ਦਿੱਤਾ?
ਅਠਾਈ ਦਾ ਅਠਾਈ, ਸੈਕੰਡ ਆਪਸ਼ਨ ਮਹਾਤਮਾ ਗਾਂਧੀ ਨੇ, ਬਿਲਕੁਲ ਸਹੀ। ਨੈਕਸਟ ਹੈ ਉਨੱਤੀ, ਭਾਰਤ ਛੱਡੋ ਅੰਦੋਲਨ ਸਮੇਂ ਮਹਾਤਮਾ ਗਾਂਧੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਰੱਖਿਆ ਕਿੱਥੇ ਸੀ? ਮਹਾਤਮਾ ਗਾਂਧੀ ਨੂੰ ਭਾਰਤ ਛੱਡੋ ਦੇ ਅੰਦੋਲਨ ਦੇ ਦੌਰਾਨ ਮਹਾਤਮਾ ਗਾਂਧੀ ਨੂੰ ਗ੍ਰਿਫਤਾਰ ਕਰਕੇ ਕਿੱਥੇ ਰੱਖਿਆ ਗਿਆ ਸੀ? ਉਨੱਤੀ ਦਾ ਉਨੱਤੀ, ਅਠਾਈ ਸਭ ਦਾ ਸਹੀ ਹੈ। ਚਲੋ ਜੀ ਉਨੱਤੀ, ਹਾਂ, ਆਗਾ ਖਾਂ ਪੈਲੇਸ ਦੇ ਵਿੱਚ। ਆਲ ਰਾਈਟ, ਸਭ ਦਾ ਸਹੀ ਹੈ। ਮਹਾਤਮਾ ਗਾਂਧੀ ਜੀ ਦਾ ਸਮਾਧੀ ਸਥਲ ਦਾ ਨਾਮ ਕੀ ਹੈ? ਮਹਾਤਮਾ ਗਾਂਧੀ ਜੀ ਦੇ ਸਮਾਧੀ ਸਥਲ ਨੂੰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਹਾਂ, ਦੂਜੀ ਆਪਸ਼ਨ ਅੰਜੂ ਜੀ ਬਿਲਕੁਲ ਸਹੀ। ਤੀਹ ਦਾ ਦੂਜੀ ਆਪਸ਼ਨ ਰਾਜਘਾਟ। ਨੈਕਸਟ, ਡਾਂਡੀ ਯਾਤਰਾ ਦੇ ਵਿੱਚ ਮਹਾਤਮਾ ਗਾਂਧੀ ਜੀ ਦੇ ਨਾਲ ਕੌਣ ਗਏ ਸੀ? ਗਾਂਧੀ ਯਾਤਰਾ ਦੇ ਡਾਂਡੀ ਯਾਤਰਾ ਦੇ ਵਿੱਚ, ਠੀਕ ਠੀਕ ਹੈ ਜੀ, ਮਹਾਤਮਾ ਗਾਂਧੀ ਦੇ ਨਾਲ ਕੌਣ ਗਏ ਸੀ? ਥਰਟੀ ਫਸਟ ਦਾ ਬਤਾਓ ਬਈ ਫਟਾਫਟ। ਥਰਟੀ ਫਸਟ ਦਾ, ਥਰਟੀ ਫਸਟ ਦਾ ਜਿਹੜਾ ਨਾਲ ਤੁਰ ਪਿਆ ਸੀ ਉਹਨੇ ਕੀ ਸੋਚਿਆ? ਕੌਣ ਗਿਆ ਸੀ ਨਾਲ? ਬੇਵ ਮਿਲਰ ਗਿਆ ਸੀ। ਕਹਿੰਦਾ ਕੀ ਪਤਾ ਮੈਨੂੰ ਮਿਲਕ ਬਦਾਮ ਮਿਲ ਜੇ, ਮੇਵੇ ਮੂਵੇ ਮਿਲ ਜਾਣ, ਬੇਵ ਮਿਲ ਜਾਣ। ਠੀਕ ਹੈ, ਬੇਵ ਮਿਲਰ। ਕਿਸ ਯੁੱਗ ਨੂੰ ਗਾਂਧੀ ਯੁੱਗ ਕਿਹਾ ਜਾਂਦਾ ਹੈ? ਗਾਂਧੀ ਯੁੱਗ ਦਾ ਟਾਈਮ ਪੀਰੀਅਡ ਕਿਹੜਾ ਹੈ? ਬੱਤੀ। ਹਾਂਜੀ, ਇਕੱਤੀ ਨੰਬਰ ਸਹੀ ਹੈ, ਬਿਲਕੁਲ ਸਹੀ ਹੈ। ਬੇਅੰਤ ਕੌਰ ਜੀ, ਮੰਗਲ ਜੀ ਸਹੀ ਹੈ, ਲਵਪ੍ਰੀਤ ਜੀ ਸਹੀ ਹੈ। ਬੱਤੀ ਦਾ ਦੱਸੋ, ਕਿਸ ਯੁੱਗ ਨੂੰ ਗਾਂਧੀ ਯੁੱਗ ਕਿਹਾ ਜਾਂਦਾ ਹੈ? ਬੱਤੀ ਦੀ ਦੂਜੀ ਆਪਸ਼ਨ ਉੱਨੀ ਸੌ ਉੱਨੀ ਤੋਂ ਉੱਨੀ ਸੌ ਸੰਤਾਲੀ। ਅਖਿਲ ਭਾਰਤੀ ਹਰੀਜਨ ਸੰਘ ਦੀ ਸਥਾਪਨਾ ਕਿਹਦੇ ਵੱਲੋਂ ਕੀਤੀ ਸੀ? ਅਖਿਲ ਭਾਰਤੀ ਹਰੀਜਨ ਸੰਘ ਦੀ ਸਥਾਪਨਾ ਕਿਸ ਵੱਲੋਂ ਕੀਤੀ ਗਈ ਸੀ? ਤੇਤੀ, ਫਟਾਫਟ ਤੇਤੀ, ਤੇਤੀ ਦਾ ਆਮ ਦੋ, ਜਲਦੀ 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 ਜਲਦੀ, ਹਰੀ ਅਪ, ਫਟਾਫਟ। ਠੀਕ ਹੈ ਜੀ, ਤੇਤੀ ਦਾ, ਤੇਤੀ ਦਾ, ਹਾਂ, ਤੇਤੀ ਦਾ ਦੂਜੀ ਆਪਸ਼ਨ ਮਹਾਤਮਾ ਗਾਂਧੀ। ਨੈਕਸਟ ਚੌਂਤੀ, ਵਿਅਕਤੀਗਤ ਸੱਤਿਆਗ੍ਰਹਿ ਇਹਨਾਂ ਵਿੱਚੋਂ ਕਿਸ ਨੂੰ ਜੋੜਿਆ ਜਾਂਦਾ ਹੈ? ਵਿਅਕਤੀਗਤ ਸੱਤਿਆਗ੍ਰਹਿ ਦੇ ਨਾਲ ਇਹਨਾਂ ਵਿੱਚੋਂ ਕਿਹਨੂੰ ਜੋੜਿਆ ਗਿਆ ਸੀ? ਚੌਂਤੀ ਦਾ, ਚੌਂਤੀ ਬਤਾਓ ਭਾਈ, ਚੌਂਤੀ ਫਟਾਫਟ। ਤੇਤੀ ਸਭ ਦਾ ਸਹੀ ਹੈ। ਠੀਕ ਹੈ ਜੀ, ਬਹੁਤ ਅੱਛਾ। ਚੌਂਤੀ ਦਾ ਦੂਜੀ ਆਪਸ਼ਨ, ਚੌਂਤੀ ਦਾ ਦੂਜੀ ਆਪਸ਼ਨ, ਚੌਂਤੀ ਧਿਆਨ ਨਾਲ ਦੇਖੋ। ਹਾਂ, ਤੇਤੀ ਦਾ ਦੂਜੀ ਆਪਸ਼ਨ, ਅੱਛਾ ਸਹੀ ਹੈ, ਸਹੀ ਹੈ। ਚੌਂਤੀ ਦਾ ਵਿਅਕਤੀਗਤ ਸੱਤਿਆਗ੍ਰਹਿ ਦੇ ਵਿੱਚ ਇਹਨਾਂ ਵਿੱਚੋਂ ਕਿਹਨੂੰ ਨਾਲ ਜੋੜਿਆ ਗਿਆ ਸੀ? ਚੌਂਤੀ ਦਾ ਇੱਕ ਕੁਐਸਚਨ ਗਲਤ ਹੋ ਜਾਏਗਾ, ਰਿਕਾਰਡ ਟੁੱਟ ਜਾਏਗਾ ਤੁਹਾਡਾ। ਸਹੀ ਦੱਸੋ ਚੌਂਤੀ ਦਾ, ਦੂਜੀ ਆਪਸ਼ਨ ਨਹੀਂ ਹੈਗੀ। ਚੌਂਤੀ ਦਾ, ਹਾਂ, ਚੌਂਤੀ ਦਾ ਕਿਹੜੀ ਆਪਸ਼ਨ ਹੈ? ਆਲ, ਬਿਲਕੁਲ ਸਹੀ। ਮਨਪ੍ਰੀਤ ਜੀ ਬਿਲਕੁਲ ਸਹੀ, ਸਾਰੇ ਹੀ। ਜਵਾਹਰ ਲਾਲ ਨਹਿਰੂ, ਵਿਨੋਬਾ ਭਾਵੇ ਤੇ ਬ੍ਰਹਮਦੱਤ। ਮਹਾਤਮਾ ਗਾਂਧੀ ਜੀ ਨੇ ਨੈਤਿਕ ਧਰਮ ਦੇ ਨਾਲ ਸੰਬੰਧਿਤ ਕਿੰਨੇ ਲੇਖ ਲਿਖੇ ਸੀ? ਮਹਾਤਮਾ ਗਾਂਧੀ ਜੀ ਨੇ ਨੈਤਿਕ ਧਰਮ ਦੇ ਨਾਲ ਕਿੰਨੇ ਸੰਬੰਧਿਤ ਕਿੰਨੇ ਲੇਖ ਲਿਖੇ ਸੀ? ਪੈਂਤੀ ਦਾ ਕਿੰਨੇ ਲੇਖ ਲਿਖੇ ਸੀ? ਮਹਾਤਮਾ ਗਾਂਧੀ ਜੀ ਨੇ ਨੈਤਿਕ ਧਰਮ ਦੇ ਨਾਲ ਸੰਬੰਧਿਤ ਕਿੰਨੇ ਲੇਖ ਲਿਖੇ ਸੀ? ਪੈਂਤੀ ਦਾ ਅੱਠ, ਬਿਲਕੁਲ ਅੱਛਾ, ਬਿਲਕੁਲ ਬਿਲਕੁਲ ਸਹੀ ਹੈ। ਹਾਂਜੀ, ਬਿਲਕੁਲ ਸਹੀ ਹੈ, ਸਾਰਿਆਂ ਦਾ ਆਨਸਰ ਸਹੀ ਹੈ, ਬਹੁਤ ਅੱਛਾ, ਵੈਰੀ ਗੁੱਡ। ਠੀਕ ਹੈ, ਪੈਂਤੀ ਕੁਐਸਚਨ ਜਿਹੜੇ ਸੀਗੇ ਸਾਰੇ ਦੇ ਸਾਰੇ ਲਗਭਗ ਅੱਜ ਤੁਹਾਡੇ ਸਾਰੇ ਕੁਐਸਚਨ ਸਹੀ ਸੀ, ਸਿਰਫ ਇੱਕ ਕੁਐਸਚਨ ਦੇ ਵਿੱਚ ਕਨਫਿਊਜ਼ ਹੋਏ ਹੋ ਤੁਸੀਂ, ਕੁਐਸਚਨ ਨੰਬਰ ਤੇਤੀ ਦੇ ਵਿੱਚ। ਇਹਦੇ ਤੇ ਨਜ਼ਰ ਮਾਰ ਲਓ। ਠੀਕ ਹੈ ਜੀ, ਸੌਰੀ ਤੇਤੀ ਨੰਬਰ ਨਹੀਂ, ਕੁਐਸਚਨ ਨੰਬਰ ਚੌਂਤੀ ਦੇ ਵਿੱਚ। ਠੀਕ ਹੈ, ਜਵਾਹਰ ਲਾਲ ਨਹਿਰੂ ਸੀ, ਵਿਨੋਬਾ ਭਾਵੇ, ਬ੍ਰਹਮਦੱਤ, ਜਿੰਨੇ ਵੀ ਸੀ ਸਾਰੇ ਦੇ ਸਾਰੇ, ਸਾਰਿਆਂ ਨੂੰ ਵਿਅਕਤੀਗਤ ਸੱਤਿਆਗ੍ਰਹਿ ਦੇ ਨਾਲ ਜੋੜਿਆ ਗਿਆ ਸੀ।
ਠੀਕ ਹੈ ਜੀ। ਬਾਕੀ ਜੇ ਤੁਹਾਡਾ ਕੋਈ ਦੋਸਤ, ਭੈਣ, ਭਰਾ, ਮਿੱਤਰ ਹੈਗਾ ਜਾਂ ਫਰੈਂਡ ਹੈਗਾ, ਉਹਨੂੰ ਸੁਜੈਸਟ ਕਰੋ ਆਪਣੀ ਐਪ ਦੇ ਬਾਰੇ ਵਿੱਚ। ਪੰਜਾਬੀ ਦਾ ਗਰੁੱਪ ਜਲਦੀ ਤੋਂ ਜਲਦੀ ਸ਼ੁਰੂ ਕਰ ਰਹੇ ਹਾਂ, ਠੀਕ ਹੈ, ਜਿਨ੍ਹਾਂ ਨੇ ਜੁਆਇਨ ਕਰਨਾ ਹੋਏਗਾ, ਕਿਉਂਕਿ ਜਿਹੜੇ ਮਾਸਟਰ ਕੇਡਰ ਵਾਲੇ ਸਟੂਡੈਂਟਸ ਨੇ ਉਹ ਕਾਫੀ ਜ਼ਿਆਦਾ ਪ੍ਰੈਸ਼ਰਾਈਜ਼ ਵੀ ਕਰ ਰਹੇ ਆ ਔਰ ਦਿਲ ਨਾਲ ਕਹਿ ਵੀ ਰਹੇ ਆ ਵੀ ਮੈਡਮ ਜੁਆਇਨ ਜਲਦੀ ਸਟਾਰਟ ਕਰ ਦਿਓ, ਠੀਕ ਹੈ। ਬਾਕੀ ਜੇ ਤੁਸੀਂ ਕੋਈ ਕੰਪੀਟੀਟਿਵ ਐਗਜ਼ਾਮ ਵੀ ਦੇਣਾ, ਤੁਹਾਨੂੰ ਉਹਦੇ ਵਿੱਚ ਵੀ ਬੈਨੀਫਿਟ ਹੋ ਜਾਏਗਾ। ਪੰਜਾਬੀ ਦਾ ਸਿਲੇਬਸ ਕੁਆਲੀਫਾਈਂਗ ਪੇਪਰ ਦਾ ਸਾਰਿਆਂ ਦਾ ਸੇਮ ਹੀ ਹੈ। Thank you so much. ਇਹ ਵਾਲਾ ਸਾਰਾ ਯੂਨਿਟ ਵੀ ਪੂਰਾ ਆ ਗਿਆ। ਮਾਰਕਸ ਮੈਨੂੰ ਜ਼ਰੂਰ ਦੱਸਿਆ ਕਰੋ, ਕਿਉਂਕਿ ਜਦੋਂ ਤੁਸੀਂ ਮੈਨੂੰ ਮਾਰਕਸ ਦੱਸਦੇ ਹੋ ਨਾ, ਉਸ ਤੋਂ ਬਾਅਦ ਮੇਰਾ ਐਨਰਜੀ ਲੈਵਲ ਇਨਕਰੀਜ਼ ਹੁੰਦਾ ਹੈ, ਮੈਨੂੰ ਪਰਫਾਰਮੈਂਸ ਦਾ ਵੀ ਪਤਾ ਲੱਗਦਾ ਹੈ। ਜੇ ਮਾਰਕਸ ਸਪੋਜ਼ ਘੱਟ ਹੈ, ਜੇ ਦੋ ਨੰਬਰ ਵੀ ਘੱਟ ਹੈ ਜਾਂ ਤਿੰਨ ਨੰਬਰ ਵੀ ਘੱਟ ਹੈ, ਇਟ ਮੀਨ ਥੋੜੀ ਜਿਹੀ ਕਮੀ ਰਹਿ ਗਈ, ਤੁਹਾਡੇ 'ਚ ਨਹੀਂ, ਮੇਰੇ 'ਚ, ਮੇਰੇ ਪੜ੍ਹਾਉਣ ਦੇ ਵਿੱਚ ਕਮੀ ਰਹਿ ਗਈ, ਤੇ ਉਹ ਕਮੀ ਨਹੀਂ ਹੋਣੀ ਚਾਹੀਦੀ, ਫਿਰ ਮੈਂ ਹੋਰ ਜ਼ਿਆਦਾ ਐਫਰਟ ਕਰਾਂਗੀ, ਠੀਕ ਹੈ ਜੀ। ਕਿਉਂਕਿ ਜਿਹੜੀਆਂ ਤੁਹਾਡੀਆਂ ਫੀਲਿੰਗਸ ਨੇ ਨਾ, ਉਹਦੇ ਲਈ ਮੇਰੇ ਕੋਲ ਵਰਡਸ ਨਹੀਂ ਹੈਗੇ। ਉਹਨਾਂ ਮੈਂ ਉਹਨਾਂ ਦੇ ਕਈ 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 ਮੈਸੇਜ ਤੇ ਇਹੋ ਜਿਹੇ ਹੁੰਦੇ ਜਿਨ੍ਹਾਂ ਦੇ ਮੈਂ ਰਿਪਲਾਈ ਵੀ ਨਹੀਂ ਕਰ ਪਾਉਂਦੀ, ਮੇਰੇ ਕੋਲ ਵਰਡਸ ਨਹੀਂ ਹੁੰਦੇ, ਠੀਕ ਹੈ। ਤੁਹਾਡੀਆਂ ਫੀਲਿੰਗਸ ਇੰਨੀਆਂ ਜ਼ਿਆਦਾ ਜੁੜੀਆਂ ਹੋਈਆਂ ਤੇ ਮੈਂ ਚਾਹੁੰਦੀ ਹਾਂ ਤੁਸੀਂ ਸਾਰੇ ਲੱਗ ਜਾਓ, ਠੀਕ ਹੈ, ਕਿਸੇ ਨਾ ਕਿਸੇ ਜਗ੍ਹਾ ਤੇ ਜ਼ਰੂਰ ਐਡਜਸਟ ਹੋ ਜਾਓ। ਚਲੋ, thank you so much. ਮਿਲਦੇ ਆਪਾਂ ਹੁਣ ਕੱਲ ਸਵੇਰੇ ਚਾਰ।